नया चैनल लाने से पहले हमने आपसे पूछा कि आप क्या देखना पसंद करेंगे। आपने कहा खबरें, एजेंडा नहीं। देखिए तक 360, गली से ग्लोब तक।
ਧਰਨਾ ਦਿੱਤਾ ਸੀਗਾ, ਧਰਨਾ ਸ਼ਾਂਤੀਪੂਰਨ ਚੱਲਦਾ ਰਿਹਾ, ਉਸ ਤੋਂ ਬਾਅਦ ਕੀ ਹੋਇਆ?
ਉਹਨਾਂ ਨਾਲ ਹੱਥ ਜੋੜ ਕੇ ਸਤਿਕਾਰ ਨਾਲ ਉਹਨਾਂ ਤੋਂ ਮਾਫੀ
ਧਰਨਾ ਦੇਣਾ ਸਾਡੀ ਅਨਸਰ ਦੀ ਲੋੜ ਸੀ।
ਕਿਉਂਕਿ
ਅਸੀਂ ਸਵਾ ਮਹੀਨੇ ਤੋਂ ਸੰਘਰਸ਼ ਕਰੀ ਜਾਂਦੇ ਹਾਂ, ਸਾਡੀ ਕੋਈ ਵੀ ਮੰਗ ਜਿਹੜੀ ਇਸ ਪ੍ਰਸ਼ਾਸਨ ਨੇ ਮੰਨੀ ਨਹੀਂ। ਅਸੀਂ ਤਿੰਨ ਪਿੰਡਾਂ 'ਚ ਕੈਂਡਲ ਮਾਰਚ ਕੀਤੇ, ਮੋਗੇ ਕੈਂਡਲ ਮਾਰਚ ਕੀਤਾ, ਡੀਸੀ ਦੇ ਘਰ ਦਾ ਘਿਰਾਓ ਕੀਤਾ, ਮੰਗ ਪੱਤਰ ਦਿੱਤੇ, ਸਾਡੀ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੋਈ। ਉਹਦੇ ਵਿੱਚੋਂ ਨਿਕਲਿਆ ਇਹ ਵੀ ਅੱਜ ਫਿਰ ਜਿਹੜੀਆਂ ਮੋਗੇ ਦੇ ਵਿੱਚ ਪੰਜਾਬ ਦੀਆਂ ਸਮੁੱਚੀਆਂ ਅਧਿਆਪਕ ਜਥੇਬੰਦੀਆਂ ਨੇ ਫਿਰ ਜਿਹੜੀ national highway Ludhiana Firozpur national highway ਆ, ਉਸ ਨੈਸ਼ਨਲ ਹਾਈਵੇ ਨੂੰ ਜਾਮ ਕੀਤਾ। ਸਾਡੀ ਇਹੀ ਮੰਗ ਆ ਵੀ ਸਾਡੀਆਂ ਜਿਹੜੀਆਂ ਮੰਗਾਂ ਦੀ ਪੂਰਤੀ ਵਾਸਤੇ ਇਹਦਾ ਹੱਲ ਸਿਆਸੀ ਪੱਧਰ ਤੇ ਹੋਣਾ, ਮੁੱਖ ਮੰਤਰੀ ਪੰਜਾਬ ਨਾਲ ਸਾਡੀ ਮੀਟਿੰਗ ਤੈਅ ਕਰਾਈ ਜਾਵੇ।
ਜਿੱਦਾਂ ਹੁਣ ਪੁਲਿਸ ਨਾਲ ਵੀ ਧੱਕਾ ਮੁੱਕੀ ਹੋਈ ਹੈਗੀ ਹੈ, ਗੇਟ ਵੀ ਬੰਦ ਕਰ ਦਿੱਤਾ।
ਅਸੀਂ ਤਾਂ ਨਹੀਂ ਕੀਤਾ ਜੀ, ਪੁਲਿਸ ਨੇ ਕੀਤਾ। ਅਸੀਂ ਤਾਂ ਮਾੜੇ ਆ, ਨਿਮਾਣੇ ਆ, ਅਧਿਆਪਕਾਂ ਸੀ, ਸਾਡੇ ਕੋਲ ਤਾਂ ਪੈਨਾਂ ਸੀ, ਕਿਸੇ ਨੂੰ ਕਿੱਥੇ ਕੁੱਟ ਲਾਂਗੇ। ਇਹ ਤਾਂ ਪੁਲਿਸ ਨੇ ਸਾਡੇ ਬੰਦੇ ਕੁੱਟੇ ਆ। ਕੋਈ ਗੱਲ ਨਹੀਂ, ਫਿਰ ਜਾਬਰ ਆ, ਕੁੱਟ ਲਏ, ਉਹ ਤਕੜੇ ਆ, ਉਹ ਧੱਕਾ ਕਰ ਸਕਦੇ ਸਰਕਾਰ ਆ।
ਗੱਡੀਆਂ ਦੀਆਂ ਚਾਬੀਆਂ ਵੀ ਕੱਢ ਲਿੱਤੀਆਂ ਗਈਆਂ ਸੀਗੀਆਂ ਜੀ।
ਕੋਈ ਨਾ ਜੀ, ਲੱਗ ਜੂ ਪਤਾ, ਧਰਨਾ ਖਤਮ ਹੋਊਗਾ, ਸਾਰਾ ਕੁਝ ਸਾਹਮਣੇ ਆਊ। ਮੇਰੇ ਨਾਲ ਆਪ ਬਥੇਰੀ ਧੱਕਾ ਮੁੱਕੀ ਹੋਈ ਤੇ ਦੇਖੀ ਜਾਂਦੇ ਆ। ਕੋਈ ਗੱਲ ਨਹੀਂ, ਫਿਰ ਸਰਕਾਰ ਤਕੜੀ ਆ, ਕਰ ਲੈ ਧੱਕਾ ਮੁੱਕੀ, ਉਹ ਤਾਂ ਜਾਬਰ ਆ। ਫਿਰ ਅਸੀਂ ਕੋਈ ਇੱਕ ਦਿਨ ਦਾ, ਅਸੀਂ ਤਾਂ ਤੁਸੀਂ ਸਾਡੀ ਪ੍ਰੈਸ ਆ, ਸਾਡੀ ਆਵਾਜ਼ ਆ, ਤੁਸੀਂ ਇੱਕ ਮਹੀਨੇ ਤੋਂ ਲੱਗੇ ਹੋਏ ਕਵਰ ਕਰਨ। ਸਾਡੀ ਜਦੋਂ ਕੋਈ ਵੀ ਸੁਣਵਾਈ ਨਹੀਂ ਹੁੰਦੀ, ਸੁਣਵਾਈ ਤੋਂ ਸਾਡੀ ਅਨਸਰ ਦੀ ਲੋੜ ਬਣੀ ਆ, ਠੀਕ ਆ ਨਾ?
ਕੀ ਰਣਨੀਤੀ ਕੀ ਤਿਆਰ ਕੀਤੀ ਜਾ?
ਅਸੀਂ ਜਿੰਨਾ ਚਿਰ ਸਾਡੀ ਮੁੱਖ ਮੰਤਰੀ ਨਾਲ ਮੀਟਿੰਗ ਤੈਅ ਨਹੀਂ ਹੁੰਦੀ, ਅਸੀਂ ਸੜਕ ਛੱਡਣੀ ਨਹੀਂ।
ਅੱਜ ਧਰਨਾ ਜਾਰੀ ਰਹੂਗਾ ਜੀ?
ਹਾਂਜੀ।
ਧਰਨਾ ਦਿੱਤਾ ਸੀਗਾ, ਧਰਨਾ ਸ਼ਾਂਤੀਪੂਰਨ ਚੱਲਦਾ ਰਿਹਾ, ਉਸ ਤੋਂ ਬਾਅਦ ਕੀ ਹੋਇਆ?
ਉਹਨਾਂ ਨਾਲ ਹੱਥ ਜੋੜ ਕੇ ਸਤਿਕਾਰ ਨਾਲ ਉਹਨਾਂ ਤੋਂ ਮਾਫੀ
ਧਰਨਾ ਦੇਣਾ ਸਾਡੀ ਅਨਸਰ ਦੀ ਲੋੜ ਸੀ।
ਕਿਉਂਕਿ
ਅਸੀਂ ਸਵਾ ਮਹੀਨੇ ਤੋਂ ਸੰਘਰਸ਼ ਕਰੀ ਜਾਂਦੇ ਹਾਂ, ਸਾਡੀ ਕੋਈ ਵੀ ਮੰਗ ਜਿਹੜੀ ਇਸ ਪ੍ਰਸ਼ਾਸਨ ਨੇ ਮੰਨੀ ਨਹੀਂ। ਅਸੀਂ ਤਿੰਨ ਪਿੰਡਾਂ 'ਚ ਕੈਂਡਲ ਮਾਰਚ ਕੀਤੇ, ਮੋਗੇ ਕੈਂਡਲ ਮਾਰਚ ਕੀਤਾ, ਡੀਸੀ ਦੇ ਘਰ ਦਾ ਘਿਰਾਓ ਕੀਤਾ, ਮੰਗ ਪੱਤਰ ਦਿੱਤੇ, ਸਾਡੀ ਕਿਸੇ ਤਰ੍ਹਾਂ ਦੀ ਕੋਈ ਸੁਣਵਾਈ ਨਹੀਂ ਹੋਈ। ਉਹਦੇ ਵਿੱਚੋਂ ਨਿਕਲਿਆ ਇਹ ਵੀ ਅੱਜ ਫਿਰ ਜਿਹੜੀਆਂ ਮੋਗੇ ਦੇ ਵਿੱਚ ਪੰਜਾਬ ਦੀਆਂ ਸਮੁੱਚੀਆਂ ਅਧਿਆਪਕ ਜਥੇਬੰਦੀਆਂ ਨੇ ਫਿਰ ਜਿਹੜੀ national highway Ludhiana Firozpur national highway ਆ, ਉਸ ਨੈਸ਼ਨਲ ਹਾਈਵੇ ਨੂੰ ਜਾਮ ਕੀਤਾ। ਸਾਡੀ ਇਹੀ ਮੰਗ ਆ ਵੀ ਸਾਡੀਆਂ ਜਿਹੜੀਆਂ ਮੰਗਾਂ ਦੀ ਪੂਰਤੀ ਵਾਸਤੇ ਇਹਦਾ ਹੱਲ ਸਿਆਸੀ ਪੱਧਰ ਤੇ ਹੋਣਾ, ਮੁੱਖ ਮੰਤਰੀ ਪੰਜਾਬ ਨਾਲ ਸਾਡੀ ਮੀਟਿੰਗ ਤੈਅ ਕਰਾਈ ਜਾਵੇ।
ਜਿੱਦਾਂ ਹੁਣ ਪੁਲਿਸ ਨਾਲ ਵੀ ਧੱਕਾ ਮੁੱਕੀ ਹੋਈ ਹੈਗੀ ਹੈ, ਗੇਟ ਵੀ ਬੰਦ ਕਰ ਦਿੱਤਾ।
ਅਸੀਂ ਤਾਂ ਨਹੀਂ ਕੀਤਾ ਜੀ, ਪੁਲਿਸ ਨੇ ਕੀਤਾ। ਅਸੀਂ ਤਾਂ ਮਾੜੇ ਆ, ਨਿਮਾਣੇ ਆ, ਅਧਿਆਪਕਾਂ ਸੀ, ਸਾਡੇ ਕੋਲ ਤਾਂ ਪੈਨਾਂ ਸੀ, ਕਿਸੇ ਨੂੰ ਕਿੱਥੇ ਕੁੱਟ ਲਾਂਗੇ। ਇਹ ਤਾਂ ਪੁਲਿਸ ਨੇ ਸਾਡੇ ਬੰਦੇ ਕੁੱਟੇ ਆ। ਕੋਈ ਗੱਲ ਨਹੀਂ, ਫਿਰ ਜਾਬਰ ਆ, ਕੁੱਟ ਲਏ, ਉਹ ਤਕੜੇ ਆ, ਉਹ ਧੱਕਾ ਕਰ ਸਕਦੇ ਸਰਕਾਰ ਆ।
ਗੱਡੀਆਂ ਦੀਆਂ ਚਾਬੀਆਂ ਵੀ।
ਕੱਢ ਲਿੱਤੀਆਂ ਗਈਆਂ ਸੀਗੀਆਂ ਜੀ।
ਕੋਈ ਨਾ ਜੀ, ਲੱਗ ਜੂ ਪਤਾ, ਧਰਨਾ ਖਤਮ ਹੋਊਗਾ, ਸਾਰਾ ਕੁਝ ਸਾਹਮਣੇ ਆਊ। ਮੇਰੇ ਨਾਲ ਆਪ ਬਥੇਰੀ ਧੱਕਾ ਮੁੱਕੀ ਹੋਈ ਤੇ ਦੇਖੀ ਜਾਂਦੇ ਆ। ਕੋਈ ਗੱਲ ਨਹੀਂ, ਫਿਰ ਸਰਕਾਰ ਤਕੜੀ ਆ, ਕਰ ਲੈ ਧੱਕਾ ਮੁੱਕੀ, ਉਹ ਤਾਂ ਜਾਬਰ ਆ। ਫਿਰ ਅਸੀਂ ਕੋਈ ਇੱਕ ਦਿਨ ਦਾ, ਅਸੀਂ ਤਾਂ ਤੁਸੀਂ ਸਾਡੀ ਪ੍ਰੈਸ ਆ, ਸਾਡੀ ਆਵਾਜ਼ ਆ, ਤੁਸੀਂ ਇੱਕ ਮਹੀਨੇ ਤੋਂ ਲੱਗੇ ਹੋਏ ਕਵਰ ਕਰਨ।
police ਪ੍ਰਸ਼ਾਸਨ
ਸਾਡੀ ਜਦੋਂ ਕੋਈ ਵੀ ਸੁਣਵਾਈ ਨਹੀਂ ਹੁੰਦੀ, ਸੁਣਵਾਈ ਤੋਂ ਸਾਡੀ ਅਨਸਰ ਦੀ ਲੋੜ ਬਣੀ ਆ, ਠੀਕ ਆ ਨਾ?
ਕੀ ਰਣਨੀਤੀ ਕੀ ਤਿਆਰ ਕੀਤੀ ਜਾ?
ਅਸੀਂ ਜਿੰਨਾ ਚਿਰ ਸਾਡੀ ਮੁੱਖ ਮੰਤਰੀ ਦਾ ਮੀਟਿੰਗ ਤੈਅ ਨਹੀਂ ਹੁੰਦੀ, ਅਸੀਂ ਸੜਕ ਛੱਡਣੀ ਨਹੀਂ।
ਅੱਜ ਤੁਹਾਡਾ ਜਾਰੀ ਰਹੂਗਾ ਜੀ ਫਿਰ?
ਹਾਂਜੀ।